ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਇੱਕ ਵੈੜ ਦਿਖਾਵਾਂਗੇ ਤਾਜੀ ਸੂਈ ਵੀ, ਇੱਕ ਤੋਕੜ ਗੱਭਣ ਚੈੱਕ ਪਾਸ ਦੁੱਧ ਦਿੰਦੀ। ਇਹ ਦੋ ਨਗ ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਆਓਗੇ, ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਗੁਰਵਿੰਦਰ ਸਿੰਘ ਜੀ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ, ਮੋਬਾਈਲ ਨੰਬਰ 98766 77899।
98766 77899।
77899 ਜੀ।
ਘਰੇਲੂ ਪਸ਼ੂ ਦੋਨੇ ਆਪਣੇ?
ਹਾਂਜੀ।
ਪਹਿਲੇ ਨੰਬਰ ਜਿਹੜੀ ਵੈੜ ਤਾਜੀ ਸੂਈ ਦੇਖਦੇ ਆ, ਕਦੋਂ ਕੁ ਸੂਈ ਹੈ?
ਇਹ ਕੱਲ ਰਾਤ ਸੂਈ ਹੈ ਜੀ।
ਠੀਕ ਆ, ਦੂਜਾ ਦਿਨ ਹੋ ਗਿਆ ਸੂਈ ਨੂੰ ਅੱਜ।
ਹਾਂਜੀ।
ਜੇਰ ਜੂ ਰੋਕੇ ਆ?
ਹਾਂਜੀ, ਵੀਡੀਓ ਬਣਾਈ ਹੋਈ ਹੈ ਜੀ ਇਹਦੀ।
ਕਿੰਨਾ ਕੁ ਬੋਲਾ ਸਟਾਰਟਿੰਗ ਆ?
ਹੁਣ ਹੈਗਾ ਜੀ ਇਹ ਥੱਲੇ 10 ਕੁ ਲੀਟਰ ਮੁੱਲ।
ਮੰਨ ਕੇ ਚੱਲੀ ਹਲੇ ਚੱਜ ਨਾਲ ਆਪਾਂ ਮਿਣ ਕੇ ਦੇਖਿਆ ਨਹੀਂ।
ਹਾਂ, 5 ਕਿਲੋ ਸੁਬਾਹ ਚੋਇਆਗਾ।
ਤੇ ਅੰਦਾਜ਼ਾ ਵੀ 10 ਕਿਲੋ ਸਟਾਰਟਿੰਗ ਹੈਗੀ ਆ ਬਾਹਰ ਦੀ ਇਹਦੀ।
ਹੈਗੀ ਹੈ ਜੀ, ਹਾਂਜੀ ਹਾਂ।
ਤੇ ਸੂਆ ਕਿਹੜਾ ਸੂਈ ਆ?
ਇਹ ਤੀਜਾ ਜੀ।
ਤੀਜਾ ਸੂਆ ਸੂਈ ਆ, ਧਾਰਾ ਧੂਰਾ ਓਕੇ ਆ ਜਮਾ?
ਹਾਂਜੀ, ਜਮਾ ਓਕੇ ਜੀ।
ਠੀਕ ਆ, ਭਾਅ ਇਹਦਾ ਕੀ ਰੱਖਿਆ?
ਭਾਅ ਇਹਦਾ 85,000 ਜੀ।
ਗੁੰਜਾਇਸ਼ ਹੋ ਜੂਗੀ?
ਹਾਂਜੀ ਹੋ।
ਦੁੱਧ ਕਿੰਨਾ ਕੁ ਪਾਇਆ ਪਿਛਲੀ ਵਾਰ ਇਹਨੇ?
ਦੁੱਧ 25-26 ਲੀਟਰ ਪਾਇਆ ਜੀ।
25 ਲੀਟਰ। ਐਤਕੀ ਗਰਮੀ ਦੇ ਹਿਸਾਬ ਨਾਲ ਅੰਦਾਜ਼ਾ ਲਾ ਕੇ ਚੱਲੀਏ 24-25 ਲੀਟਰ ਮੰਨ ਕੇ ਲੈ ਲੇ ਬੰਦਾ।
ਖੁੱਲ੍ਹਾ ਹੀ ਦੇ ਦੂ, ਹਾਂ ਜੀ।
85 ਚੋਂ ਮਾਨਤਾਨ ਹੋ ਜਾਊਗਾ।
ਹਾਂਜੀ ਹੋ।
ਤੋਰੀ ਬਾਹਰ ਨੂੰ ਇਹਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈੜ ਦਾ, ਚੰਗਾ ਸਾਫ ਸੁਥਰਾ ਤੇ ਰਾਜੀ ਸਮੀ ਬਲੀ ਵੀ ਬਹੁਤ ਜ਼ਿਆਦਾ ਆ। ਤੀਜਾ ਸੂਆ ਜੈਨੂਅਨ ਸੂਈ ਆ, 85,000 ਰੁਪਿਆ ਇਹਦੀ ਕੀਮਤ ਆ, ਬਾਕੀ ਮੌਕੇ ਤੇ ਗੁੰਜਾਇਸ਼ ਹੋ ਜੂਗੀ। ਮੂੰਹ ਮੱਥਾ ਦੇਖੋ, ਕੱਦ ਵਿੱਡ ਜਿੰਦ ਜਾਨ, ਪਲੀ ਪੁਲੀ ਵੀ ਬਹੁਤ ਜ਼ਿਆਦਾ ਆ। ਬੱਚਾ ਇਹਦੇ ਵਿੱਚ ਹੈਗਾ ਵੀਰੇ ਮੇਲ ਕਾਫ?
ਹਾਂਜੀ ਵੀਰੇ।
ਬੱਚਾ ਇਹਦੇ ਪਿੱਛੇ ਹੈਗਾ ਮੇਲ ਕਾਫ ਬੱਚਾ ਹੈਗਾ। ਸੋ ਮਿਲਕ ਵੇਨ ਬਾਰੇ ਆਪਾਂ ਨੇੜੇ ਤੋਂ ਦਿਖਾ ਦਈਏ। ਸੋ ਥਣ ਦੇਖੋ ਚਾਰੇ ਨਿਖੜਵੇਂ ਸਾਫ ਸੁਥਰੇ ਬਿੱਥੀ ਦੇ ਤੇ ਚੋਣ ਚਵਾ ਜਮਾ ਇੱਕ ਨੰਬਰ ਆਈ।
ਹਾਂਜੀ, ਜਮਾ ਇੱਕ ਨੰਬਰ।
ਠੀਕ ਹੈ, ਅੱਗੇ 2 ਨੰਬਰ ਤੇ ਗੱਲ ਕਰਦੇ ਆਪਾਂ ਜਿਹੜੀ ਤੋਕੜ ਗੱਭਣ ਦੀ।
ਇਹ 7.5 ਮਹੀਨਿਆਂ ਦੀ ਗੱਭਣ ਆ ਜੀ। ਤੇ ਸੂਆ ਇਹਨੇ ਤੀਜਾ ਸੂਣਾ, ਦੂਜਾ ਸੂਈ ਹੋਈ ਹੈ।
ਸੂਆ ਕਿਹੜਾ ਸੂਈ ਹੋਈ ਹੈ ਹੁਣ? ਦੂਜਾ ਸੂਈ ਹੋਈ ਹੈ, 7.5 ਮਹੀਨੇ ਗੱਭਣ ਚੈੱਕ ਆ।
ਹਾਂਜੀ, ਚੈੱਕ।
ਦੁੱਧ ਕਿੰਨਾ ਹੁਣ?
ਹੁਣ 12 ਲੀਟਰ ਵਾਂਗੂ ਤਿਆਰ ਹੈ।
6 ਲੀਟਰ ਟਾਈਮ ਦਾ।
ਹਾਂਜੀ, ਹੁਣ ਇਹਨੂੰ ਛੱਡਣਾ ਹੀ ਆ ਡਰਾਈ ਕਰ।
ਭਾਅ ਇਹਦਾ ਕੀ ਆ?
ਭਾਅ ਇਹਦਾ 60,000 ਜੀ।
ਤੋਰੀ ਬਾਹਰ ਨੂੰ ਇਹਨੂੰ। ਸੋ ਵੀਰੋ ਮੂੰਹ ਮੱਥਾ ਦੇਖੋ, 60,000 ਰੁਪਇਆ ਭਾਅ ਗਾ ਤੇ ਦੂਜਾ ਸੂਆ ਸੂਈ ਹੋਈ ਆ, ਦੂਜਾ ਸੂਆ ਸੂਈ ਹੋਈ ਆ, ਤੀਜੇ ਸੂਏ ਲਈ ਗੱਭਣਾ ਤੇ 12 ਲੀਟਰ ਦੁੱਧ ਜਮਾ ਨੈਟ ਹਾਜ਼ਰ ਆ। ਤੇ ਬਾਈ ਜੀ ਚੋਣ ਚਵਾ ਦੀ ਇੱਕ ਨੰਬਰ ਆ।
ਪੂਰਾ ਵਧੀਆ ਜੀ।
60,000 ਚੋਂ ਗੁੰਜਾਇਸ਼ ਹੋ ਜੂਗੀ।
ਹਾਂਜੀ ਹੋ ਜੀ।
ਸੋ 60,000 ਚੋਂ ਗੁੰਜਾਇਸ਼ ਹੋ ਜੂਗੀ ਤੇ 5.5 ਮਹੀਨੇ ਤੋਂ ਉੱਪਰ ਦੀ ਗੱਭਣਾ ਹਨਾ?
ਨਹੀਂ, 7.5 ਜੀ।
750 ਰੁਪਏ ਲੇਖਾ ਲੱਗ ਗਈ। 7.5 ਮਹੀਨਿਆਂ ਦੀ ਗੱਭਣ ਚੈੱਕ ਪਾਸ ਕਨਫਰਮ ਆ। ਦੁੱਧ 15-20 ਦਿਨ ਦੇ ਵਿੱਚ ਵਿੱਚ ਛੱਡਣੀ ਪਊਗੀ। ਧਾਰ ਤੂੰ ਰੋਕਿਆ। ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ। ਇੱਥੋਂ ਆਪਾਂ ਵੀਡੀਓ ਕਵਰ ਕੀਤੀ ਦੋ ਨਗਾਂ ਦੀ। ਪਹਿਲੇ ਨੰਬਰ ਤੇ ਤਾਜੀ ਸੂਈ ਵੀ, ਦੂਜੇ ਨੰਬਰ ਤੇ ਤੋਕੜ ਗੱਭਣ। ਕੋਈ ਵੀ ਨਾ ਤੁਹਾਡੇ ਪਸੰਦ ਹੋਵੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ।